ਸੁਲਤਾਨ ਸਿਆਂ ਸੁਣ ਲਈ ਹੁਣ ਜੇ ਹਿੰਮਤ ਆ ਨਾ ਵੀ ਕਦੋਂ ਤੂੰ ਟੀਕੇ ਲਾਉਂਦਾ ਰਿਹਾ ਤੇ ਕਿਵੇਂ ਤੁਸੀਂ ਕੱਪ ਜਿੱਤੇ ਆ।
ਤੇ ਸੁਲਤਾਨ ਨੂੰ ਤੁਸੀਂ ਸਿੱਧਾ ਨਾਂ ਲੈ ਕੇ ਚੈਲੰਜ ਕਰ।
ਸੁਲਤਾਨ ਡੋਪ ਚ ਆਇਆ ਹੋਇਆ, ਸੁਲਤਾਨ ਬੈਨ ਹੋਇਆ ਹੋਇਆ, ਦੱਸੂਗਾ ਮੈਂ। ਮੈਂ ਕਹਿੰਦਾ ਕੁਛ ਪਰਸੈਂਟ, ਦਸ ਪਰਸੈਂਟ ਬਚੇ ਹੋਣਗੇ, ਨੱਬੇ ਲਾਉਂਦੇ ਆ। ਇਸ ਗੱਲ ਦੀ ਤਸਦੀਕ ਅੱਜ ਨਾਨਕ ਠੂਰ ਨੇ ਵੀ ਕਰਤੀ ਆ। ਆਹ ਜਿਹੜੇ ਟੀਕੇ ਮੈਂ ਚੱਕ ਕੇ ਲਿਆਇਆ ਵੀ ਕਿਸੇ ਪਿੰਡ ਦਾ ਬੰਦਾ ਕੋਈ ਆਦੀ ਮੋਟਰ ਤੋਂ ਚੱਕ ਕੇ ਫੜਾਇਆ ਗਿਆ ਤੇ ਰੌਲਾ ਪਿਆ, ਕਹਿੰਦਾ ਬਾਈ ਸਾਡੇ ਪਿੰਡ ਸੱਤਰ ਕਿਲੋ ਦਾ ਟੂਰਨਾਮੈਂਟ ਸੀ, ਆਹ ਸੱਤਰ ਕਿਲੋ ਵਾਲਿਆਂ ਦੇ ਲਾਏ ਹੋਏ ਨੇ। ਇਹਦਾ ਇਹਨੂੰ ਕਹਿੰਦੇ ਸੀਗੇ ਸਾਜੀ ਵਰਗੇ ਵੀ ਸਾਡਾ ਭਰਾ ਮਾਰਤਾ ਰਾਣਾ ਬੱਲਾ ਚੌਰੀਆ, ਕੋਈ ਭੋਗ ਤੇ ਨਹੀਂ ਜਾਏ ਖੜਿਆ, ਕੋਈ ਸ਼ਿਸ਼ਕਾਰ ਤੇ ਨਹੀਂ ਖੜਿਆ ਜਾ ਕੇ ਇਹਨਾਂ 'ਚ ਵੱਡੇ ਬੁੱਕਣ ਵਾਲਿਆਂ ਤੋਂ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜੱਗੂ ਦੀ ਐਂਟਰੀ ਹੁੰਦੀ ਹੈ ਕਬੱਡੀ, ਕਰਾਉਂਦਾ ਕੌਣ ਆ? ਮੰਗੀ। ਤੇ ਮੰਗੀ ਵਰਗਿਆਂ ਨੂੰ ਸੁਲਤਾਨ ਨੂੰ ਵੀ ਪਤਾ ਸੀ, ਲੁੱਦਰ ਨੂੰ ਵੀ ਪਤਾ ਸੀ, ਸਾਜੀ ਫਰਿਆਦ ਵਰਗਿਆਂ ਨੂੰ ਵੀ ਪਤਾ ਸੀ ਜਿੱਦੇ ਇਹਦਾ ਕਤਲ ਹੁੰਦਾ ਸੰਦੀਪ ਦਾ, ਵੀ ਇਹਦਾ ਕਤਲ ਕਿਉਂ ਹੋਇਆ।
ਦੇਖੋ, ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲੱਖਾ ਲਾ ਰਹੇ ਹੋ,
ਸੁਣੋ, ਮੈਂ ਮੈਂ ਐਲੀਗੇਸ਼ਨ ਲਾਉਣਾ ਨਾ, ਹਾਂ ਮੈਂ ਇੱਕ ਪ੍ਰਸ਼ਾਸਨ ਅੱਗੇ, ਪ੍ਰਸ਼ਾਸਨ ਕਹਿ, ਮੈਂ ਸੁਣੋ ਨਾ ਗੱਲ, ਜਿੰਨਾ ਬੰਦਾ ਨਾਲ ਮੈਂ ਜ਼ਿਕਰ ਕਰ ਰਿਹਾ, ਪੰਜ ਮਿੰਟ ਥਾਣੇ ਲਿਆ ਕੇ ਬਿਠਾ ਲਓ, ਸਾਰੀ ਸੱਚਾਈ ਤੁਹਾਡੇ ਸਾਹਮਣੇ ਆਈ।
ਕਿਉਂਕਿ ਮੰਗੀ ਕੋਈ ਛੋਟਾ ਖਿਡਾਰੀ ਨਹੀਂਗਾ। ਮੰਗੀ
ਐਂ ਬੋਲਣਗੇ ਇਹ ਜਿਵੇਂ ਤੋਤੇ ਬੋਲਦੇ ਆ।
ਜੱਗੂ ਦਾ ਕੀ ਇੰਟਰਸਟ ਆ, ਇੰਨੇ ਪੈਸੇ ਕਿਉਂ ਮਤਲਬ?
ਹੁਣ ਉੱਥੋਂ ਗੱਲ ਆਪਾਂ ਸ਼ੁਰੂ ਤੋਂ ਕਰਦੇ ਹਾਂ, ਪੂਰੀ ਗੱਲ ਸੁਣ ਧਿਆਨ ਨਾਲ। ਮੰਗੀ ਤੇ ਸੰਦੀਪ ਦੀ ਆਪਸ ਵਿੱਚ ਬਣਦੀ ਨਹੀਂ ਸੀ। ਸੰਦੀਪ ਨੰਗਲੰਬੀਆਂ ਟੀਮ ਬਣਾਉਂਦਾ, ਟੀਮਾਂ ਬਣਾਉਂਦਾ, ਖਿਡਾਉਂਦਾ, ਜਿਹੜਾ ਖਿਡਾਰੀ ਨਹੀਂ ਖੇਡਦਾ ਉਹ ਜੱਗੂ ਤੋਂ ਫੋਨ ਕਰਾਇਆ ਜਾਂਦਾ, ਦੁੱਲਾ ਉਹਤੇ ਗੋਲੀ ਚੱਲਦੀ ਹੈ। ਜੇ ਦੁੱਲਾ ਜਦੋਂ ਖੇਡਣ ਆਉਂਦਾ ਗਰਾਊਂਡ ਦੇ ਵਿੱਚ, ਵੀਹ ਬੰਦੇ ਹੁੰਦੇ ਅਸਲੇ ਵਾਲੇ, ਰਫਲਾਂ ਚੱਕ ਕੇ ਗਰਾਊਂਡ ਦੇ ਆਲੇ ਦੁਆਲੇ ਖੜਦੇ ਆ, ਫਿਰ ਦੁੱਲਾ ਗਰਾਊਂਡ 'ਚ ਵੜਦਾ। ਇਹ ਕੌਡੀ ਆ। ਇਹਦੇ ਬਾਰੇ ਤੁਹਾਡੀਆਂ ਲੱਤਾਂ ਨੇ ਭਾਰ ਕਿਉਂ ਨਹੀਂ ਝੱਲਿਆ ਬਾਈ? ਟੀਕਿਆਂ ਦਾ ਲਾ ਕੇ ਬੋਲਣਾ ਤੁਸੀਂ, ਵੱਡੀ ਬਦਨਾਮ ਕਰਤੀ।